ਪ੍ਰਧਾਨ ਬਣਨ ਤੋਂ ਪਿੱਛੇ ਹਟ ਗਏ ਸੁਖਬੀਰ ਬਾਦਲ। ਸੁਖਬੀਰ ਬਾਦਲ ਦਾ ਬੈਕ ਸਟੈਪ, ਜਥੇਦਾਰ ਸਹਿਬਾਨਾਂ ਦੇ ਹੁਕਮ ਦੇ ਉੱਤੇ ਲੱਗੀ ਹੋਈ ਟੇਕ ਅਕਾਲੀ ਸਿਆਸਤ ਨੂੰ ਕਿਸ ਪਾਸੇ ਵੱਲ ਲੈ ਕੇ ਜਾ ਰਹੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਨੇ ਬੜੇ ਧੂਮ ਧੜੱਕੇ ਦੇ ਨਾਲ ਇਹ ਕਹਿ ਕੇ ਭਰਤੀ ਮੁਹਿੰਮ ਸ਼ੁਰੂ ਕੀਤੀ ਕਿ ਅਸੀਂ ਪੈਂਤੀ ਲੱਖ ਤੱਕ ਭਰਤੀ ਕਰ ਲਾਂਗੇ, ਸਾਡੀ ਤਾਂ ਪੈਂਤੀ ਲੱਖ ਭਰਤੀ ਹੋ ਜਾਣੀ ਹੈ ਤੇ ਅਸੀਂ ਇੱਕ ਮਾਰਚ ਨੂੰ ਦੁਬਾਰਾ ਸੁਖਬੀਰ ਬਾਦਲ ਨੂੰ ਪ੍ਰਧਾਨ ਬਣਾ ਲਾਂਗੇ। ਪਰ ਹੁਣ ਹਾਲਾਤ ਵੀ ਬਦਲ ਗਏ ਤੇ ਜਜ਼ਬਾਤ ਵੀ ਬਦਲ ਗਏ। ਸੁਖਬੀਰ ਬਾਦਲ ਆਖਰਕਾਰ ਕਿਉਂ ਸਟੈਪ ਬੈਕ ਜਾ ਰਹੇ ਆ? ਸੁਖਬੀਰ ਬਾਦਲ ਪ੍ਰਧਾਨਗੀ ਤੋਂ ਪਿੱਛੇ ਕਿਉਂ ਹਟਦੇ ਜਾ ਰਹੇ ਆ, ਇਹਦੇ ਬਾਰੇ ਤੁਹਾਨੂੰ ਮੈਂ ਦੱਸਦਾ। ਕਈ ਵਾਰ ਚੀਜ਼ਾਂ ਜਿਵੇਂ ਉਣੀਆਂ ਜਾਂਦੀਆਂ ਨੇ, ਸੋਚੀਆਂ ਜਾਂਦੀਆਂ ਨੇ ਕਿ ਇਹਨਾਂ ਨੂੰ ਅਸੀਂ ਐਵੇਂ ਕਰ ਲਾਂਗੇ, ਉਸ ਹਿਸਾਬ ਦੇ ਨਾਲ ਉਣੀਆਂ ਨਹੀਂ ਜਾਂਦੀਆਂ। ਅਕਾਲੀ ਦਲ ਨੇ ਕਿਹਾ ਸੀ ਕਿ ਅਸੀਂ ਭਰਤੀ ਕਰ ਲਾਂਗੇ, ਪੈਂਤੀ ਲੱਖ ਦਾ ਟੀਚਾ ਸੀ ਭਰਤੀ ਦਾ। ਚਲੋ ਹੋ ਗਈ ਹੋਵੇ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਪਰ ਜੋ ਰਿਪੋਰਟਾਂ ਮੌਸੂਲ ਹੋ ਰਹੀਆਂ ਨੇ, ਜੋ ਰਿਪੋਰਟਾਂ ਆ ਰਹੀਆਂ ਨੇ, ਬੀਤੀ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ ਸੰਸਦੀ ਬੋਰਡ ਨੇ, ਪਾਰਲੀਮੈਂਟਰੀ ਬੋਰਡ ਨੇ ਮੀਟਿੰਗ ਕੀਤੀ। ਉਸ ਮੀਟਿੰਗ 'ਚ ਕਿਹਾ ਗਿਆ ਕਿ ਕਰੀਬ ਦੇ ਕਰੀਬ ਦਸ ਲੱਖ ਸਾਡੀ ਭਰਤੀ ਹੋ ਗਈ, ਯਾਨੀ ਕਿ ਪੱਚੀ ਲੱਖ ਦਾ ਘਾਟਾ ਤਾਂ ਹੁਣੇ ਦਿਖਾਈ ਜਾਂਦੇ ਨੇ। ਜੋ ਜਾਣਕਾਰ ਦੱਸਦੇ ਆ ਉਹ ਇਹ ਹੈ ਕਿ ਭਰਤੀ ਪ੍ਰਕਿਰਿਆ ਦੇ ਵਿੱਚ ਉਸ ਪ੍ਰਕਾਰ ਦਾ ਹੁੰਗਾਰਾ ਨਹੀਂ ਮਿਲਿਆ। ਕੱਲ੍ਹ ਦਲਜੀਤ ਸਿੰਘ ਚੀਮਾ ਨੇ ਵੀ ਇੱਕ ਰਾਉਂਡ ਫਿਗਰ ਦਿੱਤਾ ਹੈ, ਐ ਨਹੀਂ ਦਿੱਤਾ ਕਿ ਅੱਠ ਹਜ਼ਾਰ ਅੱਠ ਲੱਖ ਇੰਨੀ ਹੋ ਗਈ, ਨੌ ਲੱਖ ਇੰਨੀ ਭਰਤੀ ਹੋ ਗਈ, ਦਸ ਲੱਖ ਪੰਜ ਸੌ ਪੰਤਾਲੀ ਭਰਤੀ ਹੋ ਗਈ, ਇਸ ਤਰ੍ਹਾਂ ਨਾਲ ਕੋਈ ਨਹੀਂ ਦਿੱਤਾ, ਰਾਉਂਡ ਫਿਗਰ ਦਿੱਤਾ। ਤਾਂ ਇਹ ਸ਼ੱਕ ਦੇ ਘੇਰੇ 'ਚ ਹੈ। ਜੋ ਸ਼੍ਰੋਮਣੀ ਅਕਾਲੀ ਦਲ ਦੇ ਅੰਦਰੋਂ ਖਬਰ ਆ ਰਹੀ ਹੈ ਉਹ ਇਹ ਹੈ ਕਿ ਇਹ ਭਰਤੀ ਜਿਹੜੀ ਹੈ ਉਹ ਇੱਕ ਤਿਹਾਈ ਦੇ ਨੇੜੇ ਤੇੜੇ ਵੀ ਹਾਲੇ ਨਹੀਂ ਪਹੁੰਚੀ। ਤੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਇੱਕ ਮਾਰਚ ਨੂੰ ਪ੍ਰਧਾਨ ਬਣਾਇਆ ਜਾਣਾ ਸੀ, ਫਿਰ ਉਹ ਕਿਵੇਂ ਬਣਾਇਆ ਜਾਣਾ? ਹੁਣ ਚਰਚਾ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਉਣ ਦੀ ਜਿਹੜੀ ਪ੍ਰਕਿਰਿਆ ਆ ਉਹਨੂੰ ਲੇਟ ਕੀਤਾ ਗਿਆ ਹੈ, ਉਹਨੂੰ ਉਹਨੂੰ ਕੁਵੇਲੇ ਕੀਤਾ ਜਾਏਗਾ। ਜਿਹੜਾ ਕਿ ਕਿਹਾ ਜਾਂਦਾ ਸੀ ਕਿ ਇੱਕ ਮਾਰਚ ਨੂੰ ਸੁਖਬੀਰ ਸਿੰਘ ਬਾਦਲ ਦੇ ਦੁਬਾਰਾ ਪੱਗ ਬੰਨ੍ਹ ਦਿੱਤੀ ਜਾਊਗੀ ਪ੍ਰਧਾਨਗੀ ਵਾਲੀ, ਉਹ ਤਾਂ ਹੁਣ ਕਹਿ ਲਈਏ ਕਿ ਖਤਮ ਹੈ। ਹੁਣ ਜੋ ਕੋਰ ਕਮੇਟੀ ਦੇ ਕਹਿ ਲਈਏ, ਇਹਨਾਂ ਦੇ ਪਾਰਲੀਮੈਂਟਰੀ ਬੋਰਡ ਦੇ ਜਿਹੜੇ ਬੰਦੇ ਆ ਵਰਕਿੰਗ ਕਮੇਟੀ ਦੇ, ਉਹ ਇਹ ਗੱਲ ਕਹਿੰਦੇ ਆ ਕਿ ਹਜੇ ਤਿੰਨ ਚਾਰ ਮੀਟਿੰਗਾਂ ਹੋਰ ਹੋਣਗੀਆਂ, ਤਿੰਨ ਚਾਰ ਮੀਟਿੰਗਾਂ ਤੋਂ ਬਾਅਦ ਜਾ ਕੇ ਅਸੀਂ ਫੈਸਲਾ ਲਵਾਂਗੇ। ਇਸ ਫੈਸਲੇ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਤੈਅ ਕਰੂਗਾ ਕਿ ਪ੍ਰਧਾਨਗੀ ਦੀ ਚੋਣ ਕਿਵੇਂ ਹੋਣੀ ਹੈ। ਹਾਲਾਂਕਿ ਇਸ ਮਾਮਲੇ ਵਿੱਚ ਕਾਫੀ ਦਿੱਕਤਾਂ ਨੇ ਭਰਤੀ ਪ੍ਰਕਿਰਿਆ ਨੂੰ ਲੈ ਕੇ। ਹੁਣ ਦੂਜੀ ਗੱਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕੀ ਹੁਕਮਨਾਮਾ ਆਏਗਾ। ਜਾਣਕਾਰ ਇਹ ਦੱਸਦੇ ਆ ਮੀਡੀਆ ਰਿਪੋਰਟਸ ਇਸ ਗੱਲ ਵੱਲ ਇਸ਼ਾਰਾ ਕਰਦੀਆਂ ਨੇ ਕਿ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸੱਦੀ ਜਾਣੀ ਹੈ ਤੇ ਦੋ ਦਸੰਬਰ ਵਰਗੇ ਹੀ ਸਖਤ ਫੈਸਲੇ ਹੋਣਗੇ। ਇਹ ਗੱਲਾਂ ਕਹੀਆਂ ਜਾ ਰਹੀਆਂ ਨੇ, ਕਿਉਂਕਿ ਤੁਹਾਨੂੰ ਯਾਦ ਹੋਵੇਗਾ ਕਿ ਬੀਤੇ ਚਾਰ ਪੰਜ ਦਿਨ ਪਹਿਲਾਂ ਸੱਤ ਮੈਂਬਰਾਂ ਦੇ ਵਿੱਚੋਂ ਪੰਜ ਮੈਂਬਰ ਜਿਹੜੇ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਿਲ ਕੇ ਆਏ ਸੀ ਜਥੇਦਾਰ ਸਾਹਿਬ ਨੂੰ। ਜਥੇਦਾਰ ਸਾਹਿਬ ਨੇ ਉਹਨਾਂ ਨੂੰ ਦੋ ਦਿਨ ਦਾ ਸਮਾਂ ਕਿਹਾ ਸੀ ਕਿ ਸਾਨੂੰ ਦੋ ਦਿਨ ਦਾ ਸਮਾਂ ਦੇ ਦਿਓ। ਉਹ ਦੋ ਦਿਨ ਤਾਂ ਕਿਹੜੇ ਦਿਨਾਂ ਦੇ ਲੰਘ ਗਏ, ਜਿਸ ਤੋਂ ਬਾਅਦ ਹੁਣ ਚਰਚਾ ਇਹ ਹੈ ਕਿ ਇੱਕ ਵਾਰ ਫਿਰ ਜਥੇਦਾਰ ਸਾਹਿਬ ਵਿਦੇਸ਼ ਜਾ ਰਹੇ ਨੇ। ਇਸ ਚਰਚਾ ਦੇ ਵਿੱਚ ਇੱਕ ਸਵਾਲ ਹੈ, ਆਸ਼ੰਕਾ ਜਿਹੜਾ ਉਹ ਇਹ ਉੱਠ ਰਿਹਾ ਕਿ ਜਥੇਦਾਰ ਸਾਹਿਬ ਨੂੰ ਟਾਈਮ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਧੜੇ ਨੂੰ ਉਹ ਇੱਕ ਤਰ੍ਹਾਂ ਨਾਲ ਪਾਸ ਕਰਨ ਲਈ ਟਾਈਮ ਦਿੱਤਾ ਜਾ ਰਿਹਾ ਕਿ ਤੁਸੀਂ ਸਾਰਾ ਕੁਝ ਨਿਬੇੜ ਲਓ, ਫਿਰ ਜਿਸ ਰਾਹ ਪੈ ਜਾਵਾਂਗੇ ਫਿਰ ਦੇਖੀ ਜਾਊਗੀ। ਦੂਜਾ ਸਵਾਲ ਇਹ ਆ ਰਿਹਾ ਕਿ ਜਥੇਦਾਰ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਨੂੰ ਇਹ ਭਰੋਸਾ ਦਿੱਤਾ ਸੀ ਕਿ ਦੋ ਦਿਨ ਦਾ ਸਮਾਂ ਦੇ ਦਿਓ ਤੇ ਪੰਜ ਮੈਂਬਰੀ ਕਮੇਟੀ ਨੂੰ ਇਹ ਕਿਹਾ ਸੀ ਕਿ ਦੋ ਦਸੰਬਰ ਵਰਗੇ ਫੈਸਲੇ ਲਏ ਜਾਣਗੇ। ਹੁਣ ਚਰਚਾ ਇਹ ਹੈ ਕਿ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋ ਸਕਦੀ ਹੈ। ਇਸ ਇਕੱਤਰਤਾ ਤੋਂ ਬਾਅਦ ਕਈ ਚੀਜ਼ਾਂ ਦਾ ਨਿੱਤਰਨ ਦਾ ਜਿਹੜਾ ਆਇਆ ਸਿਲਸਿਲਾ ਉਹ ਸ਼ੁਰੂ ਹੋਵੇਗਾ। ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਬਾਰੇ ਇਹੀ ਚਰਚਾ ਹੈ ਕਿ ਉਹ ਜਿਹੜਾ ਉਹ ਨਾ ਮਨਜ਼ੂਰ ਹੋਣਾ ਤੈਅ ਹੈ। ਇਹ ਜਦੋਂ ਇਹ ਸਾਰੀਆਂ ਡਿਵੈਲਪਮੈਂਟਸ ਇਕੱਠੀਆਂ ਹੋ ਕੇ ਆਉਣਗੀਆਂ ਤਾਂ ਕਾਫੀ ਚੀਜ਼ਾਂ ਕਲੀਅਰ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਇਸ ਇੱਕ ਤਰ੍ਹਾਂ ਨਾਲ ਸਟੈਪ ਡਾਊਨ ਵਾਲੇ ਪਾਸੇ ਜਾ ਚੁੱਕਿਆ ਹੈ। ਹਾਲਾਂਕਿ ਭਰਤੀ ਪ੍ਰਕਿਰਿਆ ਸੱਤ ਮੈਂਬਰੀ ਕਮੇਟੀ ਤੋਂ ਕਰਾਉਣ ਵਾਲੇ ਮਾਮਲੇ ਦੇ ਵਿੱਚ ਉਹ ਟਸ ਤੋਂ ਮਸ ਨਹੀਂ ਹੋ ਰਿਹਾ, ਪਰ ਉਹਨਾਂ ਨੂੰ ਜਿਹੜਾ ਟਾਰਗੇਟ ਆਪ ਮਿੱਥਿਆ ਸੀ ਉਸ ਟਾਰਗੇਟ ਦੇ ਉਹ ਨੇੜੇ ਤੇੜੇ ਵੀ ਨਹੀਂ ਨਜ਼ਰ ਆਉਂਦੇ। ਇਸ ਕਰਕੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੀ ਤਾਜਪੋਸ਼ੀ ਵਾਲਾ ਮਾਮਲਾ ਫਿਲਹਾਲ ਲਟਕ ਚੁੱਕਿਆ ਹੈ ਤੇ ਇਸੇ ਕਾਰਨ ਹੁਣ ਚਰਚਾ ਇਹ ਹੈ ਕਿ ਕਿਤੇ ਨਾ ਕਿਤੇ ਸੁਲ੍ਹਾ ਸਫਾਈ ਦੀਆਂ ਗੱਲਾਂ ਵੀ ਅੰਦਰ ਖਾਤੇ ਚੱਲ ਰਹੀਆਂ ਨੇ। ਉਹ ਕਿੰਨੀਆਂ ਕੁ ਸਕਸੈਸ ਹੁੰਦੀਆਂ ਨੇ ਉਹ ਸਮਾਂ ਦੱਸੇਗਾ, ਪਰ ਦੋ ਚੀਜ਼ਾਂ ਦੇ ਉੱਤੇ ਹੁਣ ਸਭ ਤੋਂ ਵੱਧ ਜਿਹੜੀ ਹੈ ਉਹ ਧਿਆਨ ਕੇਂਦਰਿਤ ਕਰਨ ਦੀ ਲੋੜ ਹੈ ਕਿ ਇੱਕ, ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਕਦੋਂ ਹੁੰਦੀ ਹੈ ਤੇ ਸਿੰਘ ਸਾਹਿਬਾਨ ਦੇ ਬਕੌਲ ਜੋ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਨੂੰ ਕਿਹਾ ਸੀ ਉਹਦੇ ਬਕੌਲ ਕਿੰਨਾ ਕੁ ਸਖਤ ਫੈਸਲਾ ਜਾਂ ਦੋ ਦਸੰਬਰ ਵਾਲੇ ਫੈਸਲੇ ਨੂੰ ਲਾਗੂ ਕਰਾਉਣ ਲਈ ਕਿਹੜੇ ਵੱਡੇ ਫੈਸਲੇ ਜਿਹੜੇ ਆ ਹੁਕਮਨਾਮੇ ਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆ ਸਕਦੇ ਆ। ਇਹ ਸਾਰੀਆਂ ਚੀਜ਼ਾਂ ਹੁਣ ਤੈਅ ਕਰਨਗੀਆਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਬੇੜੀ ਨੇ ਪਾਰ ਲੰਘਣਾ ਜਾਂ ਵਿੱਚ ਵਿਚਕਾਰ ਹੀ ਲਟਕੀ ਰਹਿਣਾ ਹੈ।